ਥੋੜਾ ਖੁੱਲ ਕੇ ਕਰ ਲਓ ਯਾਰ ਨੀਰਜ।
ਖੁੱਲ ਕੇ ਹੋ ਜਾਓ, ਖੁੱਲ ਕੇ ਥੋੜਾ ਖੁੱਲ ਕੇ ਕਰੋ।
ਨੀਰਜ, ਪੂਰੀ ਟੀਮ ਨਾਲ ਖੁੱਲ ਕੇ ਕਰ ਲਓ ਯਾਰ। ਮੈਂ ਕਰ ਦਿੰਦਾ, ਮੈਂ ਕਰ ਦਿੰਦਾ, ਖੁੱਲ ਕੇ ਕਰ ਲਓ, ਸਾਰੇ ਖੁੱਲ ਜਾਓ ਨੀਰਜ, ਸਾਰੇ ਖੁੱਲ ਜਾਓ। ਫੋਟੋ ਖਿੱਚ ਕੇ। ਆ ਜਾ, ਨਾਲ ਆ ਜਾ। ਖਿੱਚ ਰਹੇ ਹਾਂ ਵੀਰ ਜੀ, ਤੁਸੀਂ
ਆਓ, ਤੁਸੀਂ ਚਲੋ ਅੱਗੇ। Thank you, thank you. ਆ ਜਾਓ,
ਕੋਈ ਨਾ। ਆ ਗਿਆ ਨੀਰਜ, ਤੂੰ ਨਾਲ ਖਿਚਾ ਲੈ ਇੱਕ, ਆ ਜਾ, ਹੁੱਕਾ ਫੜ ਕੇ ਨਾਲ ਖਿਚਾ ਲਓ ਫੜ ਕੇ।
ਪ੍ਰਧਾਨ ਜੀ, ਮੇਰੇ ਕਨੀ ਦੇਖੋ।
ਇੱਧਰ।
ਕੋਈ ਨਾਰਾਜ਼ ਨਹੀਂ, ਮੇਰੇ ਸਾਰੇ
ਗੋਗੀਆ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਗੋਗੀਆ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਅਰਵਿੰਦ ਕੇਜਰੀਵਾਲ ਜਿੰਦਾਬਾਦ। ਕੁੰਦਨ ਗੋਗੀਆ ਜਿੰਦਾਬਾਦ। ਭਗਵੰਤ ਸਿੰਘ ਮਾਨ
ਜਿੰਦਾਬਾਦ। ਫੋਟੋ ਖਿੱਚ, ਫੋਟੋ ਖਿੱਚ। ਭਾਜੀ, ਸਾਰੇ ਉੱਧਰ ਦੇਖੋ, ਸਾਰੇ ਉੱਧਰ ਦੇਖੋ।
ਦੇਖੋ, ਸਾਰੇ ਇੱਧਰ ਮੁੜ ਜਾਓ ਭਾਜੀ, ਇੱਧਰ ਮੁੜ ਜਾਓ।
ਭਾਜੀ।
ਹਾਂਜੀ। ਜਿੰਦਾਬਾਦ।
ਕੁੰਦਨ ਗੋਗੀਆ ਜਿੰਦਾਬਾਦ। ਕੁੰਦਨ ਗੋਗੀਆ ਜਿੰਦਾਬਾਦ। ਕੁੰਦਨ ਤੇਰੀ ਬੱਲੇ ਬੱਲੇ,
ਬਾਕੀ ਸਾਰੇ ਥੱਲੇ ਥੱਲੇ।
ਕੁੰਦਨ ਤੇਰੀ ਬੱਲੇ ਬੱਲੇ।
ਪਾਣੀ ਦਿਓ, ਪਾਣੀ ਦਿਓ ਗਲਾਸ ਇੱਕ ਪ੍ਰਧਾਨ ਜੀ ਨੂੰ।
ਲਖਵੀਰ ਜੀ ਆਓ ਤੁਸੀਂ, ਲਖਵੀਰ ਜੀ ਆ ਜਾਓ।
ਪ੍ਰਧਾਨ ਜੀ ਨੂੰ।
ਮੇਅਰ ਸਾਹਿਬ ਇੱਧਰ, ਮੇਅਰ ਸਾਹਿਬ।
ਜੱਫੀ ਪਾ ਕੇ।
ਬੋਬੀ ਵਿੱਚ ਜੱਫੀ ਪਾ ਕੇ, ਜੱਫੀ ਪਾ ਕੇ ਸਾਰੇ ਪ੍ਰਧਾਨ ਜੀ, ਸਾਰਿਆਂ ਨੂੰ ਜੱਫੀ ਪਾ ਕੇ। ਇਹ ਤੁਹਾਡੇ ਇੱਧਰ, ਇੱਧਰ ਪ੍ਰਧਾਨ ਜੀ।
ਅਜੇ ਨਾਇਕ ਜੀ, ਇੱਧਰ ਦੇਖਿਓ, ਅਜੇ ਨਾਇਕ ਜੀ।
ਇੱਧਰ ਦੇਖੋ ਪ੍ਰਧਾਨ ਜੀ।
ਚਲੋ।
ਸਨਮਾਨਿਤ ਕੀਤਾ ਜਾ ਰਿਹਾ ਮੇਅਰ ਸਾਹਿਬ, ਕੀ ਕਹਿਣਾ ਇਹਦੇ ਬਾਰੇ?
ਸਨਮਾਨਿਤ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ। ਸਨਮਾਨਿਤ ਤਾਂ ਸ਼ਹਿਰ ਹੈ ਸਾਡਾ, ਸਨਮਾਨਿਤ ਵਾਲੀ ਕੋਈ ਗੱਲ ਨਹੀਂ। ਮੈਂ ਇਹਨਾਂ ਦੇ ਵਿੱਚੋਂ ਹੀ ਗਿਆ। ਜੇ ਮੈਨੂੰ ਕੋਈ ਪਾਵਰ ਮਿਲੀ ਹੈ ਤਾਂ ਇਹਨਾਂ ਦੇ ਥਰੂ ਪਾਵਰ ਮਿਲੀ ਹੈ, ਇਹਨਾਂ ਨੂੰ ਪਾਵਰ ਮਿਲੀ ਹੈ, ਕੋਈ ਐਸੀ ਗੱਲ ਨਹੀਂ। ਇਹਨਾਂ ਦਾ ਪਿਆਰ ਹੈ ਜੋ ਇਹਨਾਂ ਦਾ।
17ਵੇਂ ਮੇਅਰ ਬਣ ਗਏ ਆ, ਕੀ ਕਹਿਣਾ ਇਹਦੇ ਬਾਰੇ?
ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਵੀ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਹੈ ਔਰ ਅੱਗੇ ਵੀ ਸਾਥ ਦੇਣਗੇ, ਮੈਨੂੰ ਪੂਰਾ ਵਿਸ਼ਵਾਸ ਹੈ। ਔਰ ਜਿਹੜੇ ਸ਼ਹਿਰ ਦੇ ਕੰਮ ਹੈਗੇ, ਲੋਕਾਂ ਨੂੰ ਜਿਹੜੀ ਉਮੀਦ ਹੈ, ਉਹਨਾਂ ਦੀ ਉਮੀਦ ਤੇ ਖਰਾ ਉਤਰਾਂਗੇ। ਔਰ ਪਾਰਟੀ ਦਾ ਧੰਨਵਾਦ ਕਰਦਾ, ਅਰਵਿੰਦ ਕੇਜਰੀਵਾਲ ਸਾਹਿਬ ਦਾ, ਭਗਵੰਤ ਮਾਨ ਸਾਹਿਬ ਦਾ, ਸਾਡੇ ਸੀਐਮ ਸਾਹਿਬ ਹੈ ਸੰਦੀਪ ਪਾਠਕ ਜੀ, ਅਮਨ ਅਰੋੜਾ ਪ੍ਰਧਾਨ ਹੈ ਸਾਡੇ, ਲੋਕਲ ਐਮਐਲਏ ਸਾਹਿਬ, ਮਿਨਿਸਟਰ ਸਾਹਿਬ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹਾਂ। ਔਰ ਵਲੰਟੀਅਰਾਂ ਦਾ ਖਾਸ ਕਰਕੇ ਧੰਨਵਾਦ ਹੈ ਜਿਹੜੇ ਮੈਨੂੰ ਉਰੇ ਤੱਕ ਲੈ ਗਏ। ਜੇ ਮੈਨੂੰ ਇਹਨਾਂ ਦਾ ਸਾਥ ਸੀਗਾ ਤਾਂ ਮੈਂ ਉਰੇ ਤੱਕ ਪਹੁੰਚਿਆ। ਔਰ ਮੈਂ ਉਮੀਦ ਕਰਦਾ ਕਿ ਪਰਮਾਤਮਾ ਅੱਗੇ ਬੇਨਤੀ ਵੀ ਕਰਾਂਗਾ, ਹੇ ਪਰਮਾਤਮਾ, ਜਿਹੜੀ ਪੋਜੀਸ਼ਨ 'ਚ ਮੈਂ ਪਹਿਲਾਂ ਸੀ ਉਹ ਤੋਂ ਵੱਧ ਐਟੀਟਿਊਡ ਆਪਣਾ ਲੋਕਾਂ ਦੇ ਵਿੱਚ, ਲੋਕਾਂ ਦੇ ਪ੍ਰਤੀ ਜੋ ਵੀ ਸੇਵਾ ਭਾਵ ਹੈ, ਅਸੀਂ ਸੇਵਾ ਨਾਲ ਲੋਕਾਂ ਦੇ ਕੰਮ ਕਰਾਂਗੇ। ਔਰ ਕੋਈ ਵੀ ਵਾਰਡ, ਕੋਈ ਵੀ ਕਾਂਗਰਸੀ, ਕੋਈ ਅਕਾਲੀ ਦਲ, ਕੋਈ ਬੀਜੇਪੀ, ਸਾਰੇ ਸਾਡੇ ਆਪਣੇ। ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਨਹੀਂ ਪਾਈਆਂ ਉਹਨਾਂ ਦਾ ਵੀ ਧੰਨਵਾਦ। ਕੰਮ ਜਿਹੜਾ ਪ੍ਰਾਇਓਰਟੀ ਤੇ ਹੋਏਗਾ, ਕੰਮ ਵਾਸਤੇ ਕਿਸੇ ਨਾਲ ਪਾਰਸ਼ੈਲਿਟੀ ਨਹੀਂ ਕੀਤੀ ਜਾਏਗੀ, ਕਿਉਂਕਿ ਆਪਾਂ ਸ਼ਹਿਰਦਾਰ ਬੰਦੇ ਹਾਂ, ਸ਼ਹਿਰ 'ਚ ਰਹਿਣਾ, ਲੋਕਾਂ ਦੇ ਕੰਮ ਕਰਾਂਗੇ, ਲੋਕਾਂ ਦਾ ਪਿਆਰ ਪਿਆਰ ਜਿੱਤਣਾ। Thank you.
ਕਿਵੇਂ ਦੇਖਦੇ ਹੋ ਅੱਜ ਜਿਹੜੇ ਮੇਅਰ ਸਾਹਿਬ ਬਣਿਆ ਕੁੰਦਨ ਗੋਗੀਆ ਜੀ ਦੇ ਵਲੰਟੀਅਰ ਨੂੰ?
ਬਹੁਤ ਖੁਸ਼ੀ ਦੀ ਲਹਿਰ ਹੈ। ਸਾਡੇ ਸਤਿਕਾਰਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਪੰਜਾਬ ਦੇ ਲੋਕਾਂ ਦੀ ਦਿਲਾਂ ਦੀ ਧੜਕਣ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਔਰ ਸਾਡੇ ਨਵਨਿਯੁਕਤ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਔਰ ਪਟਿਆਲਾ 'ਚ ਸੀਐਮ ਸਾਹਿਬ ਦੀ ਬਾਂਹ ਬਣ ਕੇ ਕੰਮ ਕਰ ਰਹੇ ਸ਼੍ਰੀ ਬਲਤੇਜ ਪੰਨੂ ਸਾਹਿਬ, ਇਹ ਜਿਹੜਾ ਫੈਸਲਾ ਹੋਇਆ ਨਾ, ਇਹ ਬੜਾ ਦੂਰ ਅੰਦੇਸ਼ੀ ਫੈਸਲਾ ਹੈਗਾ ਔਰ ਸਾਨੂੰ ਆਉਣ ਵਾਲੇ ਜਿਹੜਾ ਸਮਾਂ ਹੈਗਾ 2027 ਦਾ 'ਚ ਬੜਾ ਵੱਡਾ ਫਾਇਦਾ ਹੋਏਗਾ। ਔਰ ਜਿਹੜਾ ਇਹ ਫੈਸਲਾ ਕੀਤਾ ਪਾਰਟੀ ਨੇ ਕਿ ਇੱਕ ਨਿਮਾਣੇ ਜਿਹੇ ਵਰਕਰ ਨੂੰ, ਜਿਹੜਾ ਪਿਛਲੇ 13 ਸਾਲ ਤੋਂ ਲਗਾਤਾਰ ਦਿਨ ਰਾਤ ਪਾਰਟੀ ਲਈ ਜਿਹਨੇ ਕੰਮ ਕੀਤਾ, ਪਾਰਟੀ ਦਾ ਬੂਟਾ ਲਗਾਇਆ, ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਖੜਾ ਕੀਤਾ, ਸਾਨੂੰ ਸਾਰੇ ਟਕਸਾਲੀ ਵਰਕਰਾਂ ਨੂੰ ਮਾਣ ਹੈ ਕੁੰਦਨ ਗੋਗੀਆ ਜੀ ਤੇ ਔਰ ਅਸੀਂ ਪਾਰਟੀ ਨੂੰ ਸਲੂਟ ਕਰਦੇ ਹਾਂ ਔਰ ਨਿੱਘਾ ਭਰਵਾਂ ਸਵਾਗਤ। ਤੁਸੀਂ ਕੱਲ੍ਹ ਦੇ ਹੀ ਦੇਖ ਰਹੇ ਹੋ ਕਿ ਸਾਡੇ ਪਾਰਟੀ ਵਲੰਟੀਅਰ ਹੀ ਨਹੀਂ, ਆਮ ਲੋਕ ਵੀ ਸਾਡੀ ਖੁਸ਼ੀ 'ਚ ਖੁਦ ਅੱਗੇ ਵੱਧ ਕੇ ਸ਼ਾਮਲ ਹੋ ਰਹੇ ਨੇ। ਖੁਦ ਲੋਕ ਇਸਤਕਬਾਲ ਕਰ ਰਹੇ ਨੇ ਕਿ ਯਾਰ ਬਹੁਤ ਕਮਾਲ ਦਾ ਫੈਸਲਾ ਕੀਤਾ ਪਾਰਟੀ ਨੇ ਕਿ ਇੱਕ ਆਮ ਜਿਹੇ ਬੰਦੇ ਨੂੰ, ਇੱਕ ਆਮ ਘਰਾਂ ਦੇ ਬੰਦੇ ਨੂੰ। ਹੁਣ ਵੀ ਅਸੀਂ ਦੇਖ ਰਹੇ ਸੀ, ਸਾਰੇ ਇੰਤਜ਼ਾਰ ਕਰ ਰਹੇ ਸੀ ਕਿ ਗੋਗੀਆ ਜੀ ਇੱਕ ਆਮ ਲੋਕਾਂ ਦੀ ਤਰ੍ਹਾਂ ਸਕੂਟਰ ਤੇ ਆ ਰਹੇ ਸੀ ਤੇ ਮੇਅਰ ਦੀ ਗੱਡੀ ਪਿੱਛੇ ਖਾਲੀ ਆ ਰਹੀ ਸੀ। ਇਸ ਤੋਂ ਵੱਡਾ ਫੈਸਲਾ ਨਹੀਂ ਹੋ ਸਕਦਾ। ਬੜਾ ਸ਼ਾਨਦਾਰ ਫੈਸਲਾ ਰਿਹਾ ਔਰ ਸਾਨੂੰ ਆਉਣ ਵਾਲੇ ਸਮੇਂ 'ਚ ਬੜਾ ਫਾਇਦਾ ਹੋਏਗਾ। ਲੋਕ ਜਿਹੜੇ ਹੈ ਬਹੁਤ ਖੁਸ਼ ਹੈ ਇਸ ਫੈਸਲੇ ਤੋਂ। ਕੰਮ ਹੋਣਗੇ ਨਹੀਂ ਮੇਰੇ ਵੀਰੋ, ਕੰਮ ਹੋਣੇ ਸ਼ੁਰੂ ਹੋ ਗਏ। ਆਪਣੇ ਆਪ ਹੀ ਅਫਸਰ ਲੋਬੀ ਨੇ ਕੰਮ ਕਰਨੇ ਸ਼ੁਰੂ ਕੀਤੇ, ਕਿਉਂਕਿ ਅਫਸਰਾਂ ਨੂੰ ਪਤਾ ਹੈ ਕਿ ਇਮਾਨਦਾਰ ਬੰਦਾ ਆ ਗਿਆ ਜਿਹੜਾ ਆਮ ਲੋਕਾਂ 'ਚ ਰਹਿੰਦਾ ਹੈ, ਜੁੜਿਆ ਰਹਿੰਦਾ ਹੈ ਔਰ ਜ਼ਮੀਨ ਤੇ ਜੁੜਿਆ ਹੋਇਆ ਵਰਕਰ ਹੈ। ਤਾਂ ਬੜੀ ਖੁਸ਼ੀ ਹੈ ਸਾਨੂੰ। ਅਸੀਂ ਇਸ ਫੈਸਲੇ ਨੂੰ ਬੜਾ ਨਿੱਘਾ ਭਰਵਾਂ ਸਵਾਗਤ ਹੈ। ਸਾਡਾ ਹਰ ਵਲੰਟੀਅਰ ਖੁਸ਼ ਹੈ, ਖਾਸ ਤੌਰ ਤੇ ਟਕਸਾਲੀ ਔਰ ਪੁਰਾਣੇ ਵਲੰਟੀਅਰ ਜਿੰਨੇ ਹੈਗੇ, ਜਿਹੜੇ 12 12 13 13 ਸਾਲ ਤੋਂ ਲੱਗੇ ਹੈ, ਉਹ ਬਹੁਤ ਖੁਸ਼ ਹੈ। ਉਹ ਕਹਿੰਦੇ ਗੋਗੀਆ ਜੀ ਮੇਅਰ ਨਹੀਂ ਬਣੇ, ਅਸੀਂ ਸਾਰੇ ਖੁਦ ਮੇਅਰ ਬਣ ਗਏ ਹਾਂ। ਤਾਂ ਬੜਾ ਬਹੁਤ ਬਹੁਤ ਭਰਵਾਂ ਸਵਾਗਤ ਸਾਡੇ ਵੱਲੋਂ।
ਕੀ ਨਾਮ ਹੈ ਤੁਹਾਡਾ?
ਰਜਿੰਦਰ ਮੋਹਨ ਜੀ।
ਜਿੱਦਾਂ ਮੋਹਨ ਜੀ, ਅੱਜ ਡਿਪਟੀ ਮੇਅਰ ਬਣਿਆ ਕੁੰਦਨ ਗੋਗੀਆ ਜੀ, ਇੱਧਰੋਂ ਹਰਿੰਦਰਪਾਲ ਜੀ ਬਣੇ ਤੇ ਇੱਧਰੋਂ ਜੱਗਾ ਜੀ ਬਣੇ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਸਰ, ਬਹੁਤ ਖੁਸ਼ੀ ਹੈ ਜੀ। ਅੱਜ ਪਟਿਆਲੇ ਸ਼ਹਿਰ ਦੇ ਨਿਖਾਰ ਵਾਸਤੇ ਜਿਹੜਾ ਪਾਰਟੀ ਨੇ ਇਹ ਕਦਮ ਚੁੱਕਿਆ, ਬਹੁਤ ਜੋ ਸ਼ਲਾਘਾਯੋਗ ਕਦਮ ਹੈ ਜੀ, ਤੇ ਇਸ ਚੀਜ਼ ਦੀ ਪਟਿਆਲਾ ਸ਼ਹਿਰ ਦੇ ਸਾਰੇ ਵਾਸੀ ਖੁਸ਼ ਨੇ। ਔਰ ਮੈਂ ਤਾਂ ਇਹ ਕਹਾਂਗਾ ਵੀ ਹਰੇਕ ਵਲੰਟੀਅਰ ਤੇ ਬਹੁਤ ਜ਼ਿਆਦਾ ਖੁਸ਼ੀ ਹੈ, ਜਿਹਨੂੰ ਜ਼ਾਹਿਰ ਨਹੀਂ ਕਰ ਸਕਦੇ ਜੀ ਅਸੀਂ।
ਆਪਾਂ ਵਲੰਟੀਅਰ ਦੀ ਗੱਲ ਕਰੀਏ, ਕੁੰਦਨ ਗੋਗੀਆ ਇੱਕ ਵਲੰਟੀਅਰ ਆ, ਇੱਕ ਬੀਜੇਪੀ ਤੋਂ ਆ ਕੇ ਹਰਿੰਦਰਪਾਲ ਜੀ ਪਹਿਲਾਂ ਵੀ ਸੀਨੀਅਰ ਰਹਿ ਕੇ ਚੁੱਕੇ ਆ ਮੇਅਰ, ਹੁਣ ਵੀ ਦੁਬਾਰਾ ਬਣਾ ਦਿੱਤਾ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹਦੇ ਵਿੱਚ ਜੋ ਪਾਰਟੀ ਹਾਈ ਕਮਾਂਡ ਨੇ ਜੋ ਫੈਸਲਾ ਲਿੱਤਾ ਹੈ, ਉਹ ਸ਼ਲਾਘਾਯੋਗ ਕਦਮ ਹੈ। ਅਸੀਂ ਇਸ ਤੇ ਬਹੁਤ ਖੁਸ਼ ਹਾਂ। ਜੋ ਉਹਨਾਂ ਨੇ ਕੀਤਾ, ਸਾਡੀ ਪਟਿਆਲੇ ਸ਼ਹਿਰ ਦੀ ਬਿਹਤਰੀ ਲਈ ਕੀਤਾ ਹੈ।
ਮੇਰਾ ਨਾਮ ਪਰਮਜੀਤ ਕੌਰ ਚਹਿਲ ਜੀ। ਅੱਜ ਬਹੁਤ ਵਧੀਆ ਦਿਨ ਹੈ ਜੀ, ਕੁੰਦਨ ਗੋਗੀਆ ਜੀ ਨੂੰ ਮੇਅਰ ਬਣਾਇਆ। ਸਾਡੇ ਚੋਂ ਬਹੁਤ ਪੁਰਾਣੇ ਨੇ ਗੋਗੀਆ ਜੀ, ਤੇ ਅਸੀਂ ਧੰਨਵਾਦ ਕਰਦੇ ਹਾਂ ਕੇਜਰੀਵਾਲ ਸਾਹਿਬ ਜੀ ਦਾ, ਭਗਵੰਤ ਮਾਨ ਦਾ ਤੇ ਸਰਦਾਰ ਬਲਤੇਜ ਸਿੰਘ ਪੰਨੂ ਜੀ ਦਾ ਜੀ ਵਿਸ਼ੇਸ਼ ਤੌਰ ਤੇ। ਤੇ ਇਸ ਤੋਂ ਬਾਅਦ ਜੀ ਸਾਨੂੰ ਆਇਆ ਵੀ ਹੁਣ ਪਟਿਆਲੇ ਦੀ ਨੁਹਾਰ ਬਦਲੂਗੀ, ਕਿਉਂਕਿ ਸਾਡਾ ਵਲੰਟੀਅਰ ਹੈ ਜਿਹੜਾ, ਇਹ ਇੱਕ ਬਹੁਤ ਉਹ ਨਹੀਂ ਹੈ, ਇਹ ਸੜਕ ਦੇ ਵਿੱਚ ਇਹਨੇ ਗਲੀ ਗਲੀ ਤੇ ਸਾਰਾ ਕੁਝ ਦੇਖਿਆ ਹੋਇਆ, ਲੋਕਾਂ ਦੀਆਂ ਦੁੱਖ ਤਕਲੀਫਾਂ ਦੇਖੀਆਂ ਵੀਆਂ ਨੇ, ਤੇ ਸਾਨੂੰ ਇਹਨਾਂ ਤੋਂ ਬਹੁਤ ਵੱਡੀ ਉਮੀਦ ਹੈ ਜੀ ਵੀ ਪਟਿਆਲੇ ਦੀ ਨੁਹਾਰ ਬਦਲਣੀ ਚਾਹੀਦੀ ਹੈ, ਪਟਿਆਲੇ ਦਾ ਵਿਕਾਸ ਹੋਣਾ ਚਾਹੀਦਾ ਹੈ। ਜੋ ਸੜਕਾਂ ਨਾਲੀਆਂ ਤੋਂ ਉੱਪਰ ਉੱਠ ਕੇ ਵੀ ਬਹੁਤ ਕੰਮ ਨੇ ਜੀ, ਉਹ ਵੀ ਕੰਮ ਕਰਨੇ ਚਾਹੀਦੇ ਨੇ। ਧੰਨਵਾਦ ਜੀ।
ਕੀ ਨਾਮ ਤੁਹਾਡਾ ਜੀ ਤੇ ਕਿਹੜੀ ਅੱਜ ਕੁੰਦਨ ਸਮਾਜ?
ਮੇਰਾ ਨਾਮ ਰੂਬੀ ਭਾਟੀਆ ਹੈ ਜੀ।
ਹਾਂ, ਮੈਂ ਕੱਲਾ ਵੀਰੇ, ਕੱਲਾ ਆਇਆ।
ਤੇ ਤੁਹਾਨੂੰ ਮਤਲਬ ਇੰਨੀ ਖੁਸ਼ੀ ਹੋ ਰਹੀ ਹੈ, ਖੁਸ਼ੀ ਦੇ ਨਾਲ ਅੱਖਾਂ 'ਚ ਅੱਥਰੂ ਵੀ ਆ ਰਹੇ ਨੇ ਤੇ ਜ਼ੁਬਾਨ ਦੇ ਵਿੱਚ ਜੋ ਤੁਹਾਨੂੰ ਮੈਂ ਦੱਸ ਨਹੀਂ ਸਕਦੀ ਹੈਗੀ। ਅੱਜ ਅਸੀਂ ਇੱਥੇ ਆਏ ਹਾਂ, ਅਸੀਂ ਗੋਗੀਆ ਜੀ ਨੂੰ, ਅਸੀਂ ਉਹਨਾਂ ਦਾ ਜਦੋਂ ਵੇਟ ਕਰ ਰਹੇ ਸੀ, ਸਾਨੂੰ ਲੱਗ ਰਿਹਾ ਸੀਗਾ ਕਿ ਇਹਦੀ ਗੱਡੀ ਦੇ ਵਿੱਚ ਬੈਠ ਕੇ ਆਉਣਗੇ ਤੇ ਨੀਲੀਆਂ ਲਾਲ ਬੱਤੀਆਂ ਇੱਧਰ ਉੱਧਰ ਹੋਣਗੀਆਂ, ਪਰ ਜਦੋਂ ਸਾਡੇ ਸਾਹਮਣੇ ਇੱਕਦਮ ਤੋਂ ਸਕੂਟਰੀ ਦੇ ਵਿੱਚ ਆਏ ਨਾ, ਸਾਨੂੰ ਲੱਗਿਆ ਕਿ ਸਾਡੇ ਉਹੀ ਪੁਰਾਣੇ ਗੋਗੀਆ ਜੀ ਨੇ ਇਹ। ਮਤਲਬ ਉਹਨਾਂ ਨੇ ਮੇਅਰ ਬਣਨ ਤੋਂ ਬਾਅਦ ਵੀ ਦੇਖੋ ਆਪਣੀ ਉਸ ਗੱਲ ਨੂੰ ਹਮੇਸ਼ਾ ਰੱਖਿਆ ਕਿ ਮੈਂ ਉੱਥੇ ਹੀ ਖੜ੍ਹਾ, ਅੱਜ ਵੀ ਆਮ ਜਨਤਾ ਦੇ ਵਿੱਚ ਵਿਚਰਨ ਵਾਲਾ ਬੰਦਾ, ਆਮ ਬੰਦਾ ਮੈਂ, ਤੇ ਸਾਨੂੰ ਬਹੁਤ ਵਧੀਆ ਲੱਗਿਆ। ਤੇ ਹੁਣ ਜਦੋਂ ਮਤਲਬ ਅਸੀਂ ਸਾਰੇ ਉਹਨਾਂ ਨੂੰ ਮਿਲੇ ਆ, ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਸੀਗੇ। ਉਹਨਾਂ ਨੂੰ ਉਹ ਦਿਨ ਜਿਹੜੇ ਉਹਨਾਂ ਨੇ ਪੂਰੇ ਪਟਿਆਲੇ ਸ਼ਹਿਰ ਦੇ ਵਿੱਚ ਆਪਣੇ ਦਿੱਤੇ ਨੇ, ਆਮ ਜਨਤਾ ਨੂੰ ਦਿੱਤੇ ਨੇ, ਸੇਵਾ ਕੀਤੀ ਹੈ ਸਮਾਜ ਸੇਵੀ ਬਣ ਕੇ, ਉਹ ਅੱਜ ਵੀ ਸਮਾਜ ਸੇਵੀ ਬਣ ਕੇ ਹੀ ਸਾਰੇ ਪਟਿਆਲੇ ਵਾਲਿਆਂ ਦੀ ਇਸ ਤਰ੍ਹਾਂ ਹੀ ਸੇਵਾ ਕਰਨ।